ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਰੇਂਜ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਦੇ ਉਦੇਸ਼ਾਂ ਮੁਤਾਬਕ ਅੱਜ ਦਾ ਜਿਹੜਾ ਹੈਗਾ CASO, cordon and search operation ਕੀਤਾ ਜਾ ਰਿਹਾ ਹੈਗਾ। ਤੇ ਇਹਦਾ ਮੇਨ ਮਕਸਦ ਇਹ ਹੈ, ਜਿਸ ਤਰ੍ਹਾਂ ਕਿ ਫਸਟ ਫੇਜ਼ ਸੀਗਾ ਯੁੱਧ ਨਸ਼ਿਆਂ ਵਿਰੁੱਧ, ਉਸੇ ਤਰ੍ਹਾਂ ਹੀ ਇਹ ਦੂਜੇ ਫੇਜ਼ ਦੇ ਵਿੱਚ ਵੀ ਉਸੇ ਮੁਸਤੈਦੀ ਦੇ ਨਾਲ ਜਿਹੜੀ ਹੈਗੀ ਇਹ ਕਾਰਵਾਈਆਂ ਅਮਲ 'ਚ ਲਿਆਂਦੀਆਂ ਜਾ ਰਹੀਆਂ ਨੇ।
ਇਹ ਕਿੰਨਾ ਕੁ ਜਿਹੜੇ ਹੈਗੇ ਪਰਚੇ ਦਰਜ ਕੀਤੇ ਨੇ, ਜੇ ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ?
ਜੀ, ਪਰਚੇ ਸਮੇਂ-ਸਮੇਂ ਤੇ ਜਿਹੜੇ ਕਿ ਵੱਖ-ਵੱਖ ਧਾਰਾਵਾਂ 'ਚ ਜਿਹੜਾ ਦਰਜ ਕੀਤੇ ਜਾ ਰਹੇ ਹੈਗੇ, ਖਾਸ ਕਰਕੇ ਐਨਡੀਪੀਐਸ ਅਗੇਂਸਟ ਤੇ ਆਲਰੇਡੀ ਜਿਹੜੀ ਹੈਗੀ ਹੈ ਕੈਂਪੇਨ ਚੱਲ ਰਹੀ ਹੈ, ਉਹਦੇ ਅੰਤਰਗਤ ਹੀ ਅੱਜ ਅਸੀਂ ਸਰਚ ਕਰ ਰਹੇ ਹਾਂ। ਜੋ ਵੀ ਕੁਝ ਸਾਨੂੰ ਜਿਹੜਾ ਹੈਗਾ ਸੰਦਿਗਧ ਪ੍ਰਾਪਤ ਹੋਏਗਾ, ਉਹਦੇ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਨਸ਼ਾ ਵਿਕਣ ਤੋਂ ਰੁਕ ਕਿਉਂ ਨਹੀਂ ਰਿਹਾ ਜੀ ਫਿਰ? ਨਸ਼ਾ ਤਾਂ ਹਾਲੇ ਵੀ ਮਿਲ ਰਿਹਾ, ਨੌਜਵਾਨ ਓਵਰਡੋਜ਼ ਨਾਲ ਮਰ ਰਹੇ ਨੇ। ਕਾਰਨ ਕੀ ਹੈ ਜਿਹੜਾ ਨਸ਼ਾ ਹਾਲੇ ਵੀ ਮਿਲ ਰਿਹਾ ਬਾਹਰ?
ਨਸ਼ਾ ਜੀ ਵੇਖੋ, ਪੁਲਿਸ ਵੱਲੋਂ ਤਾਂ ਪੂਰੀ ਮੁਸਤੈਦੀ ਨਾਲ ਤੁਸੀਂ ਸਾਡੇ ਨਾਲ ਹੀ ਹੁੰਦੇ ਹੋ, ਮੋਸਟ ਆਫ ਦਾ ਜਿਹੜਾ ਹੈਗਾ ਅਸੀਂ ਪੂਰੀ ਤਰ੍ਹਾਂ ਜਿਹੜਾ ਸਰਚ ਅਭਿਆਨ ਵਗੈਰਾ ਕਰ ਰਹੇ ਹੈਗੇ ਆ। ਪਬਲਿਕ ਦਾ ਸਾਥ ਵੀ ਸਾਨੂੰ ਮਿਲਣ ਲੱਗ ਪਿਆ ਹੈਗਾ। ਤੇ ਇਹ ਕੋਈ ਵੀ ਹੁੰਦਾ ਨਾ, ਜੇ ਕਿਤੇ ਵੀ ਨਸ਼ਾ ਖਤਮ ਕਰਨਾ ਹੈ, ਉਹਦੇ ਆਪਾਂ ਤਿੰਨ ਸਟੈਪ ਮੰਨ ਸਕਦੇ ਹਾਂ। ਸਭ ਤੋਂ ਪਹਿਲਾਂ ਸਪਲਾਈ ਚੇਨ ਕੱਟਣਾ, ਸੈਕੰਡ ਜਿਹੜਾ ਹੁੰਦਾ ਹੈਗਾ ਐਡਿਕਟ ਉਹਨਾਂ ਦੀ ਸਾਂਭ ਸੰਭਾਲ, ਤੇ ਥਰਡ ਜਿਹੜਾ ਨਵੇਂ ਬੱਚੇ ਨਾ ਲੱਗਣ ਉਹਨਾਂ ਨੂੰ ਅਵੇਅਰ ਕਰਨਾ ਹੁੰਦਾ ਹੈਗਾ। ਤੇ ਪੁਲਿਸ ਦੀ ਜਿਹੜੀ ਭੂਮਿਕਾ ਹੈਗੀ ਹੈ ਸਪਲਾਈ ਚੇਨ ਕੱਟਣ ਤੇ ਜਿਹੜਾ ਹੈਗਾ ਫਰਦਰ ਕਿਸੇ ਨੂੰ ਨਾ ਲੱਗਣ ਦੇਣਾ, ਅਵੇਅਰ ਕਰਨ ਦੇ ਵਿੱਚ ਮੁੱਖ ਤੌਰ ਦੇ ਉੱਤੇ ਹੁੰਦੀ ਹੈ। ਪਰ ਅਸੀਂ ਜਿਹੜਾ ਤਿੰਨੇ ਸਟੈਪਾਂ ਦੇ ਵਿੱਚ ਪੂਰਾ ਜ਼ੋਰ ਲਗਾ ਰਹੇ ਹੈਗੇ ਆ ਤੇ ਅਸੀਂ ਪੂਰੇ ਆਸਬੰਦ ਹੈਗੇ ਆ, ਕਿਉਂਕਿ ਪਬਲਿਕ ਵੀ ਸਾਡੇ ਨਾਲ ਹੁਣ ਇੱਕ ਅਭਿਆਨ ਦੇ ਤੌਰ ਤੇ ਜੁੜ ਚੁੱਕੀ ਹੈ। ਤੇ ਸੈਕੰਡ ਫੇਜ਼ ਦਾ ਮੁੱਖ ਮਕਸਦ ਵੀ ਇਹੀ ਹੈਗਾ ਕਿ ਵਿਲੇਜ ਲੈਵਲ ਦੀ ਡਿਫੈਂਸ ਕਮੇਟੀ ਤੇ ਜਿਹੜਾ ਹੈਗਾ ਮੁਹੱਲਾ ਲੈਵਲ ਦੀ ਜਿਹੜੇ ਕਮੇਟੀਆਂ ਬਣਾ ਕੇ ਲੋਕਾਂ ਦੇ ਜਿਹੜਾ ਸਮਗਰ ਜਿਹੜਾ ਹੈਗਾ ਸਹਿਯੋਗ ਦੇ ਨਾਲ ਜਿਹੜਾ ਹੈਗਾ ਨਸ਼ੇ ਨੂੰ ਪੂਰੀ ਤਰ੍ਹਾਂ ਜੜ੍ਹਾਂ ਤੋਂ ਪੁੱਟਿਆ ਜਾਏ। ਇਸ ਦੇ ਵਿੱਚ ਜਿਹੜਾ ਹੈਗਾ ਮੇਨ ਜਿਹੜਾ ਕਮਿਊਨੀਕੇਸ਼ਨ ਦੀ ਹੈਗਾ, ਕਿਉਂਕਿ ਜੇ ਸਮੱਸਿਆ ਸਾਰੀ ਆਪਣੀ ਸਾਰਿਆਂ ਦੀ ਹੈਗੀ ਹੈ, ਆਪਾਂ ਸਾਰੇ ਹੁਣ ਲਾਮਬੰਦ ਹੋ ਚੁੱਕੇ ਹਾਂ ਤੇ ਲਗਭਗ ਜਿਹੜਾ ਹੈਗਾ ਆਪਾਂ ਨੂੰ ਬਹੁਤ ਜਲਦੀ ਇਹ ਤੇ ਜਿਹੜਾ ਹੈਗਾ ਪੂਰ ਪਾ ਲਾਂਗੇ। ਵੀ ਨਾਭਾ ਤੇ ਨਾਭਾ ਸਬ ਡਿਵੀਜ਼ਨ ਦੀ ਟੀਮ ਜਿਹੜੀ ਹੈਗੀ ਹੈ, ਬਹੁਤ ਜ਼ਿਆਦਾ ਐਫੀਸ਼ੀਐਂਟ ਆਫੀਸਰ ਨੇ ਸਾਡੇ, ਇਹ ਬਹੁਤ ਮਿਹਨਤ ਕਰ ਰਹੇ ਹੈਗੇ ਨੇ। ਤੇ ਬਹੁਤ ਸਾਰੇ ਕੇਸਿਸ ਦੇ ਵਿੱਚ ਹੁੰਦਾ ਕਿ ਬੇਲ ਤੋਂ ਬਾਅਦ ਜਿਹੜਾ ਹੈਗਾ ਚੰਗੀ ਚਾਲ ਚੱਲਣੀ ਦੇ ਉੱਤੇ ਜਿਹੜਾ ਕੋਰਟ ਭੇਜ ਦਿੰਦੇ ਹੈਗੇ ਆ ਜਾਂ ਬੇਲ ਦੇ ਦਿੰਦੇ ਹੈਗੇ ਆ, ਜਿਹੜੇ ਐਨਡੀਪੀਐਸ ਦੇ ਵਿੱਚ ਵੀ ਹੁੰਦੇ ਹੈਗੇ ਆ, ਤੇ ਅਸੀਂ ਉਹਨਾਂ ਦਾ ਪੂਰਾ ਜਿਹੜਾ ਧਿਆਨ ਰੱਖ ਰਹੇ ਹੈਗੇ ਆ। ਜੇ ਕੁਝ ਫੇਰ ਸਾਹਮਣੇ ਆਉਂਦਾ, ਅਸੀਂ ਉਹਨਾਂ ਨੂੰ ਦੁਬਾਰਾ ਫੇਰ ਜੇਲ੍ਹ ਭੇਜਾਂਗੇ।
ਸਖਤ ਵਾਰਨਿੰਗ ਕੀ ਹੈ ਜੀ ਨਸ਼ਾ ਤਸਕਰਾਂ ਨੂੰ?
ਸਖਤ ਵਾਰਨਿੰਗ ਸਾਡੀ ਇਹੀ ਹੈਗੀ ਹੈ ਕਿ ਉਹ ਬੰਦੇ ਦੇ ਪੁੱਤ ਬਣ ਜਾਓ। ਹੁਣ ਪੰਜਾਬ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈਗਾ। ਪੁਲਿਸ ਪੂਰੀ ਤਰ੍ਹਾਂ ਜਿਹੜੀ ਹੈਗੀ ਲਾਮਬੰਦ ਹੈਗੀ ਹੈ ਤੇ ਪਬਲਿਕ ਵੀ ਸਾਡੇ ਨਾਲ ਹੈ, ਤੇ ਜੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਘਿਨਾਉਣਾ ਕੰਮ ਕਰੇਗਾ, ਤਾਂ ਅਸੀਂ ਸਖਤੀ ਨਾਲ ਉਹਨਾਂ ਦੇ ਖਿਲਾਫ ਜਿਹੜਾ ਹੈ ਕਾਰਵਾਈ ਅਮਲ 'ਚ ਲਿਆਵਾਂਗੇ। ਸਮੇਂ ਦੇ ਉੱਤੇ ਜਿਹੜੇ ਪ੍ਰੋਗਰਾਮ ਉਹ ਲਿਖ ਕੇ ਜਾਂਦੇ ਹੈਗੇ ਆ, ਜਿਵੇਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਕੁਝ ਪਲੇਸਿਸ ਨੇ ਜਿਹੜੇ ਸਾਨੂੰ ਉੱਪਰੋਂ ਹੀ ਆਏ ਹੈਗੇ ਆ, ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈਗਾ, ਤੇ ਉਹਦੇ 'ਚ ਅਸੀਂ ਅੱਜ ਕਾਰਵਾਈ ਕਰਾਂਗੇ।